ਸਤਿ ਸ਼੍ਰੀ ਅਕਾਲ ਦੋਸਤੋ। ਵੈਸੇ ਤਾਂ ਲੇਟ ਹੈ, ਕਾਫੀ ਦੇਰ ਬਾਅਦ ਮੈਂ ਲਾਈਵ ਹੋ ਰਿਹਾ। ਨਵੇਂ ਸਾਲ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਨਵਾਂ ਚੜ੍ਹਿਆ ਸਾਲ ਆਪ ਸਭ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਪੇਜ ਉੱਪਰ ਫੇਸਬੁੱਕ ਉੱਪਰ ਜੋ ਪਿਆਰ ਕਰਨ ਵਾਲੇ ਸੱਜਣ ਬਰਥਡੇ ਦੀਆਂ ਐਡਵਾਂਸ ਵਿਸ਼ਿਜ਼ ਦੇ ਰਹੇ ਨੇ, ਉਹਨਾਂ ਨੂੰ ਧੰਨਵਾਦ ਕਰਨ ਲਈ ਮੈਂ ਜਲਦੀ ਜਲਦੀ ਵਿੱਚ, ਕਿਉਂਕਿ ਮੇਰੀ ਲਿਖਣਾ ਇੰਨਾ ਤੇਜ਼ ਨਹੀਂ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਇਹ ਦੁਆਵਾਂ ਕਰਨ ਲਈ। ਇਹ ਸਾਰੀ ਜ਼ਿੰਦਗੀ ਤੁਹਾਡੀਆਂ ਦੁਆਵਾਂ ਨਾਲ ਵੱਧਦੀ ਹੈ ਔਰ ਮੇਰੀਆਂ ਵੀ ਆਪ ਸਭ ਲਈ ਇਹੀ ਦੁਆਵਾਂ ਆਪ ਸਭ ਨੂੰ ਲੱਗਣ। ਬਹੁਤ ਬਹੁਤ ਮਿਹਰਬਾਨੀ। ਕੱਲ੍ਹ ਨੂੰ ਚੰਗੀ ਤਰ੍ਹਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਸੋ ਕੱਲ੍ਹ ਮੈਂ ਕੁਝ ਹੋਰ ਵੀ ਗੱਲਾਂ ਸਾਂਝੀਆਂ ਕਰੂੰਗਾ। ਮੇਰੀ ਇਸ ਵਾਰ 2016 ਦੇ ਬਰਥਡੇ ਤੇ 2015 ਦੇ ਬਰਥਡੇ ਵਿੱਚ ਬਹੁਤ ਵੱਡਾ ਫਰਕ ਹੈ। ਕੱਲ੍ਹ ਉਹਦੇ ਬਾਰੇ ਵਿੱਚ ਮੈਂ ਕਾਫੀ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਆਪ।